ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਢੰਡੋਰਾ ਪਿੱਟਿਆ ਸੀ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਕਿ ਜਿਹੜੇ ਅਸੀਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਹੋਏ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਇਮਾਨਦਾਰ ਆਮ ਘਰਾਂ ਦੇ ਲੜਕੇ ਅਤੇ ਲੜਕੀਆਂ, ਲੇਕਿਨ ਉਹਨਾਂ ਆਮ ਘਰਾਂ ਦੇ ਵਿਧਾਇਕਾਂ ਅਤੇ ਮੰਤਰੀਆਂ ਉੱਤੇ ਇੰਨਾ ਕੁ ਨਸ਼ਾ ਚੜ੍ਹ ਗਿਆ ਹੈ ਕਿ ਸੱਤਾ ਦੇ ਨਸ਼ੇ ਦੇ ਵਿੱਚ ਆਪਣਾ ਆਪਾ ਖੋ ਕੇ, ਯਾਨੀ ਕਿ ਆਊਟ ਆਫ ਕੰਟਰੋਲ ਚੱਲ ਰਹੇ ਨੇ। ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਭਾਰਤੀ ਜਨਤਾ ਪਾਰਟੀ ਹੋਵੇ ਤੇ ਭਾਵੇਂ ਕਾਂਗਰਸ ਪਾਰਟੀ ਹੋਵੇ, ਯਾਨੀ ਕਿ ਇਹਨਾਂ ਤਿੰਨਾਂ ਪਾਰਟੀਆਂ ਦੇ ਵਿੱਚੋਂ ਜੇਕਰ ਕੋਈ ਇਹਨਾਂ ਦੇ ਖਿਲਾਫ ਬੋਲਦਾ ਹੈ ਤਾਂ ਉਹਨੂੰ ਕਹਿੰਦੇ ਨੇ ਕਿ ਤੇਰੀਆਂ ਅਸੀਂ ਚੀਕਾਂ ਪਵਾ ਦਿਆਂਗੇ, ਤੇਰੀਆਂ ਚੀਕਾਂ ਇਸ ਹਲਕੇ ਵਿੱਚ ਸੁਣਨਗੀਆਂ। ਇਹ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ, ਕਿਉਂਕਿ ਉਹਨਾਂ ਉੱਤੇ ਸੱਤਾ ਦਾ ਜਿਹੜਾ ਨਸ਼ਾ ਹੈ ਸਿਰ ਚੜ੍ਹ ਕੇ ਬੋਲ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਜਿਹੜਾ ਧਮਕਾਇਆ ਅਤੇ ਖਾਸ ਕਰਕੇ ਕੁੱਟਣ ਅਤੇ ਮਾਰਨ ਅਤੇ ਚੀਕਾਂ ਕਢਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਸੀ ਬਦਲਾਵ ਦੇ ਨਾਮ ਤੇ ਆਮ ਆਦਮੀ ਪਾਰਟੀ ਨੂੰ? ਪਹਿਲ ਦੇ ਆਧਾਰ ਤੇ ਇਸ ਕਰ ਪਾਈਆਂ ਕਿ ਬੜੀ ਵਧੀਆ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋਵੇਗਾ, ਸਾਰੇ ਲੋਕ ਪਿਆਰ ਕਰਨਗੇ ਇਸ ਪਾਰਟੀ ਨੂੰ, ਸਾਰੇ ਲੋਕ ਇਸ ਪਾਰਟੀ ਤੋਂ ਖੁਸ਼ ਹੋਣਗੇ। ਲੇਕਿਨ ਇੱਧਰ ਕੁਝ ਹੋਰ ਹੀ ਸੱਪ ਕੱਢੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ। ਹਲਕਾ ਕਲਾਨੌਰ ਦੀ ਗੱਲ ਕਰਦੇ ਹਾਂ, ਗੁਰਲਾਲ ਸਿੰਘ ਘਨੌਰ ਜੋ ਪਹਿਲਵਾਨ ਨੇ, ਜਿਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਉੱਥੋਂ ਦੇ ਲੋਕਾਂ ਨੇ ਵਿਧਾਇਕ ਬਣਾਇਆ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾ ਕੇ, ਉਹਨਾਂ ਵੱਲੋਂ ਹੁਣ ਭਾਰਤੀ ਜਨਤਾ ਪਾਰਟੀ ਦੇ ਆਗੂ ਵਿਕਾਸ ਸ਼ਰਮਾ ਨੂੰ ਜਦੋਂ ਲੁੱਟਾਂ ਖੋਹਾਂ ਹੋ ਰਹੀਆਂ ਸੀ ਤੇ ਉਹ ਪ੍ਰੋਟੈਸਟ ਤੇ ਬੈਠੇ, ਧਰਨਾ ਲਗਾ ਕੇ ਬੈਠੇ ਹੋਏ ਸੀ ਕੱਲ੍ਹ, ਤੇ ਆ ਕੇ ਮੌਕੇ ਤੇ ਗੁਰਲਾਲ ਘਨੌਰ ਨੇ ਉਹਨੂੰ ਧਮਕਾਇਆ, ਧਮਕੀਆਂ ਦਿੱਤੀਆਂ ਗਈਆਂ ਕਿ ਮੈਂ ਤੁਹਾਡਾ ਜਲੂਸ ਕੱਢ ਦਿਆਂਗਾ, ਤੁਹਾਡੇ ਨਾਲ ਕੁੱਟਮਾਰ ਕਰਾਂਗਾ, ਤੁਹਾਡੀਆਂ ਚੀਕਾਂ ਸਾਰੇ ਹਲਕੇ ਦੇ ਵਿੱਚ ਸੁਣਨਗੀਆਂ ਜੇਕਰ ਮੈਂ ਤੁਹਾਡੀ ਦੁਖਦੀ ਰਗ ਉੱਤੇ ਹੱਥ ਰੱਖਿਆ। ਯਾਨੀ ਕਿ ਗੁਰਲਾਲ ਸਿੰਘ ਘਨੌਰ ਵੱਲੋਂ ਇਸ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਪਹਿਲਾਂ ਵੀ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿੱਥੇ ਗੁਰਲਾਲ ਘਨੌਰ ਦੇ ਲੜਕੇ ਨੂੰ ਪਹਿਲ ਦੇ ਆਧਾਰ ਤੇ ਬਿਨਾਂ ਖੇਡੇ ਤੋਂ ਸਰਟੀਫਿਕੇਟ ਵੰਡੇ ਗਏ। ਇੱਧਰ ਹੁਣ ਗੁਰਲਾਲ ਘਨੌਰ ਇੱਕ ਉੱਤੇ ਅੜੇ ਹੋਏ ਨੇ ਕਿ ਜੇਕਰ ਕੋਈ ਧਰਨਾ ਲਾਉਂਦਾ ਹੈ ਜਾਂ ਆਮ ਆਦਮੀ ਪਾਰਟੀ ਦੇ ਖਿਲਾਫ ਜਾਂ ਮੇਰੇ ਵਿਰੁੱਧ ਕੋਈ ਗੱਲ ਕਰਦਾ ਹੈ ਤੇ ਮੈਂ ਉਸ ਨੂੰ ਕਿਸੇ ਵੀ ਹਾਲ ਦੇ ਵਿੱਚ ਬਖਸ਼ਾਂਗਾ ਨਹੀਂ, ਉਹਨਾਂ ਦੀਆਂ ਮੈਂ ਚੀਕਾਂ ਕਢਾ ਦਿਆਂਗਾ। ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ ਗੁਰਲਾਲ ਘਨੌਰ ਹਲਕਾ ਘਨੌਰ ਤੋਂ। ਯਾਨੀ ਕਿ ਇਹ ਜਿਹੜੀਆਂ ਉਹ ਗੱਲਾਂ ਕਹਿ ਰਹੇ ਨੇ, ਧਮਕੀਆਂ ਦੇ ਰਹੇ ਨੇ ਵਿਕਾਸ ਸ਼ਰਮਾ, ਜੋ ਭਾਰਤੀ ਜਨਤਾ ਪਾਰਟੀ ਦਾ ਆਗੂ ਹੈ ਘਨੌਰ ਤੋਂ। ਯਾਨੀ ਕਿ ਇਹ ਜਿਹੜੀਆਂ ਵੀਡੀਓਜ਼ ਨੇ, ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਅਤੇ ਪਹਿਲ ਦੇ ਆਧਾਰ ਤੇ 2-3 ਦਿਨਾਂ ਤੋਂ ਇਸ ਵੀਡੀਓ ਨੂੰ ਦੇਖਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ ਨੇ ਗੁਰਲਾਲ ਘਨੌਰ ਆਪਣੇ ਹਲਕੇ ਦੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਉਹਨਾਂ ਦੇ ਖਿਲਾਫ। ਭਾਈ, ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਤੁਸੀਂ ਤਾਂ ਹੁਣ ਚੀਕਾਂ ਕਢਾਉਣ ਆ ਗਏ ਹੋ। 2027 ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਨਹੀਂ ਕਰਦੇ, ਲੇਕਿਨ 2027 ਬੜਾ ਨੇੜੇ ਹੈ, ਸਮਾਂ ਬੜਾ ਬਲਵਾਨ ਹੁੰਦਾ ਹੈ। ਤੁਹਾਡੀਆਂ ਚੀਕਾਂ ਲੋਕ ਕਢਾਉਣਗੇ, ਖਾਸ ਕਰਕੇ ਪੰਜਾਬ ਦੇ ਕਿਸਾਨ ਅਤੇ ਪੰਜਾਬ ਦੇ ਵੋਟਰ, ਜਿਨ੍ਹਾਂ ਦੇ ਹੱਕ ਦੇ ਵਿੱਚ ਤੁਸੀਂ ਕੋਈ ਵੱਡੇ ਫਤਵੇ ਨਹੀਂ ਲਏ ਅਤੇ ਨਾ ਹੀ ਉਹਨਾਂ ਦੇ ਹੱਕ ਵਿੱਚ ਕੰਮ ਕੀਤੇ। ਸੂਤਰ ਦੱਸਦੇ ਨੇ ਕਿ ਸਾਰੇ ਪੰਜਾਬ ਦੇ ਮੋਬਾਈਲਾਂ ਦੇ ਵਿੱਚ ਵੀਡੀਓ ਅੱਗ ਵਾਂਗੂ ਵਾਇਰਲ ਹੋ ਰਹੀ ਹੈ ਅਤੇ ਗੁਰਲਾਲ ਘਨੌਰ ਦਾ ਵੱਡੇ ਪੱਧਰ ਉੱਤੇ ਵਿਰੋਧ ਕੀਤਾ ਜਾ ਰਿਹਾ ਹੈ। ਧੰਨਵਾਦ।